ਬਾਦਸ਼ਾਹ ਔਰੰਗਜ਼ੇਬ ਜਿਹੜਾ ਹੈ, ਗੁਰੂ ਪਿਆਰੀ ਸਾਧ ਸੰਗਤ, ਇਹ ਆਪਦੀ ਯੋਗਤਾ ਦੇ ਨਾਲ ਇਹ ਬਾਦਸ਼ਾਹ ਪਦ ਤੇ ਨਹੀਂ ਸੀ ਬੈਠਾ। ਮੇਰੇ ਬਹੁਤ ਹੀ ਸਤਿਕਾਰਯੋਗ ਵੀਰ ਜੀ ਇਤਿਹਾਸ ਦੇ ਮਾਣ ਦੇ ਅੰਦਰ ਉਹਨਾਂ ਦੇ ਵੱਲੋਂ 200 ਲੱਖ ਦਮੜਾ ਦੇ ਕੇ ਨਿਹਾਲ ਕੀਤਾ ਜਾਂਦਾ ਹੈ। ਅਰਦਾਸ ਕਰਦੇ ਹਾਂ, ਪਾਤਸ਼ਾਹ ਜੀ ਕਿਰਪਾ ਕਰਿਓ, ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ ਕੇ ਨਿਹਾਲ ਕਰਿਓ। ਇਹਨੇ ਗੱਦੀ ਤੇ ਬੈਠਣ ਦੇ ਵਾਸਤੇ ਇਹਨੇ ਆਪਣੇ ਸਕੇ ਬਾਪ, ਗੁਰੂ ਪਿਆਰੀ ਸਾਧ ਸੰਗਤ, ਕਈ ਵਿਦਵਾਨ ਕੋਈ 7-8 ਸਾਲ ਦਾ ਸਮਾਂ ਦੱਸਦੇ ਨੇ ਕਿ ਇਹਨੇ ਕੈਦੀ ਬਣਾ ਕੇ ਉਹਨੂੰ ਕੈਦ ਦੇ ਵਿੱਚ ਸੁੱਟਿਆ। ਅੱਠੀਂ ਪਹਿਰੀ ਇੱਕ ਮੁੱਠ ਛੋਲਿਆਂ ਦੀ ਔਰ ਇੱਕ ਕੌਲ ਪਾਣੀ ਦਾ ਉਸ ਨੂੰ ਦਿੱਤਾ ਜਾਂਦਾ ਹੈ। ਗੁਰੂ ਪਿਆਰੀ ਸਾਧ ਸੰਗਤ, ਐਡਾ ਕਪਟੀ ਬਾਦਸ਼ਾਹ ਸੀ। ਕਹਿੰਦੇ ਬਾਦਸ਼ਾਹ ਸ਼ਾਹਜਹਾਨ ਨੇ ਇੱਕ ਸਿਪਾਹੀ ਨੂੰ ਕਿਹਾ, ਕਹਿੰਦਾ ਮੈਨੂੰ ਕਲਮ ਦਵਾਤ ਤੇ ਕਾਗਜ਼ ਲਿਆ ਕੇ ਦਿੱਤਾ ਜਾਵੇ। ਉਹਨੇ ਪੇਸ਼ ਕਰ ਦਿੱਤਾ। ਉਹ ਚਿੱਠੀ ਲਿਖਦਾ, ਕਹਿੰਦਾ ਬਾਦਸ਼ਾਹ ਔਰੰਗਜ਼ੇਬ, ਤੂੰ ਮੇਰਾ ਪੁੱਤਰ ਹੈ, ਠੀਕ ਹੈ, ਹਾਲਾਤਾਂ ਨੇ ਮੈਨੂੰ ਜੇਲ੍ਹ ਦੇ ਅੰਦਰ ਸੁੱਟ ਦਿੱਤਾ ਹੈ, ਤੈਨੂੰ ਰਾਜਾ ਬਣਾ ਦਿੱਤਾ ਹੈ। ਕਹਿੰਦਾ ਇੰਨੇ ਕੁ ਪਾਣੀ ਦੇ ਨਾਲ, ਇੰਨੇ ਕੁ ਛੋਲਿਆਂ ਦੇ ਨਾਲ, ਕਹਿੰਦਾ ਮੇਰਾ ਜਿਹੜਾ ਢਿੱਡ ਨਹੀਂ ਭਰਦਾ, ਇਸ ਕਰਕੇ ਮੇਰੇ ਰਾਸ਼ਨ ਦੇ ਵਿੱਚ ਵਾਧਾ ਕੀਤਾ ਜਾਵੇ। ਜਦੋਂ ਬਾਦਸ਼ਾਹ ਔਰੰਗਜ਼ੇਬ ਦੇ ਕੋਲ ਗਈ ਹੈ ਚਿੱਠੀ, ਇਹਨੇ ਸਿਰ ਤੋਂ ਲੈ ਕੇ ਪੈਰਾਂ ਤੱਕ ਉਸ ਸਿਪਾਹੀ ਨੂੰ ਵੇਖਿਆ, ਫਿਰ ਇਹਨੇ ਚਿੱਠੀ ਨੂੰ ਵੇਖਿਆ, ਉਹਦੇ ਦੂਸਰੇ ਪਾਸੇ ਇਸ ਨੇ ਲਿਖਣਾ ਸ਼ੁਰੂ ਕਰ ਦਿੱਤਾ ਹੈ। ਕਹਿੰਦਾ ਬਾਦਸ਼ਾਹ ਸ਼ਾਹਜਹਾਂ, ਕਿਤੇ ਤੂੰ ਮੇਰਾ ਬਾਪ ਹੁੰਦਾ ਸੀ, ਅੱਜ ਤੂੰ ਮੇਰਾ ਕੈਦੀ ਹੈ, ਮੈਂ ਜਿੰਨਾ ਦੇ ਸਕਦਾ ਉਹ ਮੈਂ ਤੈਨੂੰ ਦੇ ਦਿੱਤਾ। ਕਹਿੰਦਾ ਜਿਹੜੇ ਮੇਰੇ ਰਾਜ ਦੇ ਵਿੱਚ ਤੇਰੇ ਜੋਗਾ ਨਾ ਪਾਣੀ ਤੇ ਨਾ ਕੋਈ ਅੰਨ ਦਾਣਾ ਹੈਗਾ ਹੈ, ਤੂੰ ਆਪਣੀ ਜਿਹੜੀ ਭੁੱਖ ਹੈ, ਕਹਿੰਦਾ ਜਿਹੜੇ ਕਾਗਜ਼ ਦੇ ਨਾਲ ਚਿੱਠੀ ਲਿਖਦਾ, ਇਹਨੂੰ ਚੱਬ ਕੇ ਤੇ ਜਿਹੜੀ ਕਲਮ ਦੇ ਨਾਲ ਤੂੰ ਲਿਖੀ, ਉਹਨੂੰ ਕਲਮ ਨੂੰ ਚੱਬ ਕੇ, ਕਹਿੰਦਾ ਆਪਣੀ ਭੁੱਖ ਪੂਰੀ ਕਰ ਲੈ, ਔਰ ਜਿਹੜੀ ਸਿਆਹੀ ਦੇ ਨਾਲ ਜਿਹੜੀ ਤੂੰ ਇਹ ਚਿੱਠੀ ਲਿਖ ਰਿਹਾ, ਉਹਨੂੰ ਪੀ ਕੇ ਆਪਣੀ ਪਿਆਸ ਬੁਝਾ ਲੈ। ਮੇਰੇ ਰਾਜ ਦੇ ਅੰਦਰ ਤੇਰੇ ਜੋਗਾ ਪਾਣੀ ਨਹੀਂ ਹੈਗਾ। ਇਹਨੇ ਬਹਿਣ ਦੇ ਵਾਸਤੇ ਆਪਣੇ ਸਕੇ ਭਰਾਵਾਂ ਦਾ ਕਤਲ ਕੀਤਾ ਹੈ, ਸਕੀ ਧੀ ਦਾ ਕਤਲ ਕੀਤਾ ਹੈ, ਭੈਣ ਦਾ ਕਤਲ ਕੀਤਾ ਹੈ, ਕਿਉਂਕਿ ਉਹ ਅੱਲਾ ਦੀ ਇਬਾਦਤ ਵਾਲੀਆਂ ਸਨ, ਵਾਹਿਗੁਰੂ ਦੇ ਨਾਲ ਜੁੜੀਆਂ ਹੋਈਆਂ ਸਨ। ਇਹ ਨਹੀਂ ਸੀ ਚਾਹੁੰਦਾ ਕਿ ਮੇਰੇ ਪਰਿਵਾਰ ਦੇ ਅੰਦਰ ਕੋਈ ਵੀ ਇਹੋ ਜਿਹਾ ਜੀ ਹੋਵੇ। ਆਓ ਤੱਕਣਾ ਕਰੀਏ, ਸੋਮਨਾਥ ਜੈਸੇ ਮੰਦਰ ਜੰਮੂ ਕਸ਼ਮੀਰ ਦੇ ਅੰਦਰ ਢਾਹ ਦਿੱਤੇ ਗਏ। ਇਤਿਹਾਸਕ ਦੱਸਦੇ ਨੇ ਤੱਤ ਉਹਨਾਂ ਦੇ ਦਰਵਾਜ਼ਿਆਂ ਤੇ ਸੋਨੇ ਦਾ ਕਵਰ ਲੱਗਿਆ ਹੋਇਆ ਸੀ, ਉਹ ਵੀ ਉਤਾਰ ਲਿਆ ਗਿਆ ਹੈ। ਸਵਾ ਸਵਾ ਮਣ ਜਨੇਊ ਰੋਜ਼ ਦਾ ਉਤਾਰ ਕੇ ਫਿਰ ਇਹ ਜਿਹੜਾ ਹੈ ਗਵਰਨਰ ਜਨਰਲ, ਗੁਰੂ ਪਿਆਰੀ ਸਾਧ ਸੰਗਤ, ਇੱਕ ਰੋਟੀ ਦੀ ਬੁਰਕੀ ਜਿਹੜੀ ਹੈ ਆਪਣੇ ਮੂੰਹ ਦੇ ਵਿੱਚ ਪਾਉਂਦਾ ਹੈ। ਲੋਕ ਬੜੇ ਦੁਖੀ ਨੇ, ਕਿੱਥੇ ਪਹੁੰਚਦੇ ਨੇ? ਪੰਡਤ ਕਿਰਪਾ ਰਾਮ ਬੜਾ ਵਿਦਵਾਨ ਸੀ, ਉਹਦੇ ਕੋਲ 15-16 ਪੰਡਤ ਪਹੁੰਚਦੇ ਨੇ। ਇੱਥੇ ਵਿਦਵਾਨਾਂ ਦੀਆਂ ਵੱਖ-ਵੱਖ ਰਾਇਆਂ ਨੇ। ਕੁਝ ਤੇ ਕਹਿੰਦੇ ਨੇ ਕਿ ਅਮਰਨਾਥ ਦਾ ਮੰਦਰ, ਉਹਦੇ ਥੱਲੇ ਜਿਹੜੀ ਗੁਫਾ ਹੈ, ਉਹਦੇ ਵਿੱਚ ਚਾਲੀਸਾ ਕੱਟਿਆ ਔਰ ਉੱਥੋਂ ਅਗੰਮੀ ਆਵਾਜ਼ ਆਈ। ਕੁਝ ਵਿਦਵਾਨ ਇਹ ਗੱਲ ਕਹਿੰਦੇ ਨੇ ਕਿ ਧੀਰ ਮੱਲੀਏ ਮਸੰਦੀਏ ਜਿਹੜੇ ਉਹ ਸਨ, ਉਹਨਾਂ ਨੇ ਕਿਹਾ ਉਹਨਾਂ ਦੁਖੀ ਲੋਕਾਂ ਨੂੰ ਕਿ ਜਾਓ ਤੁਸੀਂ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਕੋਲ ਰਹੋ ਵਿਚਾਰ। ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ, ਇਹਨਾਂ ਨੇ ਵਿਚਾਰ ਬਣਾਈ ਹੈ, ਅਮਰਨਾਥ ਦਾ ਮੰਦਿਰ, ਉਹਦੇ ਥੱਲੇ ਜਿਹੜੀ ਗੁਫਾ ਹੈ, ਉਹਦੇ ਵਿੱਚ ਚਾਲੀਸਾ ਉਹਦਾ ਹੋ ਗਿਆ ਪ੍ਰੋਗਰਾਮ। ਪੰਡਤ ਲੋਕ, ਸਿਆਣੇ ਲੋਕ ਉਹਨਾਂ ਨੇ ਸੱਦੇ ਨੇ। ਕਹਿੰਦੇ ਇੱਕ ਰਾਤ ਨਹੀਂ, ਦੋ ਨਹੀਂ, ਤਿੰਨ ਨਹੀਂ, ਤਕਰੀਬਨ 39 ਜਦੋਂ ਰਾਤਾਂ ਹੋ ਗਈਆਂ, ਕੋਈ ਵੀ ਦੇਵੀ ਦੇਵਤਾ ਇਹਨਾਂ ਦੀ ਮਦਦ ਵਾਸਤੇ ਸਹਾਈ ਨਹੀਂ ਹੁੰਦਾ। ਇਹਨਾਂ ਨੇ ਇੱਕ ਮਨ ਇੱਕ ਚਿੱਤ ਹੋ ਕੇ ਜਦੋਂ ਕੀਤੀਆਂ ਅਰਦਾਸਾਂ, ਗੁਰੂ ਪਿਆਰੀ ਸਾਧ ਸੰਗਤ, ਕਹਿੰਦੇ ਨੇ ਅਗੰਮੀ ਆਵਾਜ਼ ਆਈ, ਕਹਿੰਦੀ, ਪੰਡਤੋ, ਤੁਸੀਂ ਚਾਹੁੰਦੇ ਜੇ ਆਪਣਾ ਧਰਮ ਬਚਾਉਣਾ, ਇਸ ਦੁਨੀਆ ਦੇ ਅੰਦਰ ਕੋਈ ਵੀ ਇਨਸਾਨ, ਕੋਈ ਵੀ ਦੇਵੀ ਦੇਵਤਾ ਤੁਹਾਡਾ ਧਰਮ ਨਹੀਂ ਬਚਾ ਸਕਦਾ। ਜੇ ਬਚਾ ਸਕਦੀ ਹੈ, ਕੇਵਲ ਤਾਂ ਕੇਵਲ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੀ ਗੱਦੀ ਤੁਹਾਡਾ ਧਰਮ ਬਚਾ ਸਕਦੀ। ਇਹ ਬੜੇ ਖੁਸ਼ ਹੋਏ, ਇਹਨਾਂ ਚਾਲੀਸੇ ਦਾ ਸਮਾਪਤੀ ਕਰ ਦਿੱਤੀ ਹੈ। ਬਰਾਜੇ ਸਵੇਰ ਹੋਈ, 15-16 ਪੰਡਤਾਂ ਦਾ ਡੈਪੂਟੇਸ਼ਨ ਪੰਡਤ ਕਿਰਪਾ ਰਾਮ ਦੀ ਅਗਵਾਈ ਦੇ ਅੰਦਰ ਜੰਮੂ ਕਸ਼ਮੀਰ ਦੀ ਧਰਤੀ ਤੋਂ ਚਾਲੇ ਪਾਉਂਦਾ ਹੈ। ਮਾਰਦੇ ਹੋਏ ਮੰਜ਼ਲਾਂ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਪਹੁੰਚਦੇ ਨੇ, ਨਮਸਕਾਰਾਂ ਕਰਦੇ ਨੇ, ਇਸ਼ਨਾਨ ਕਰਦੇ, ਲੰਗਰ ਪ੍ਰਸ਼ਾਦਾ ਛਕਣ ਤੋਂ ਬਾਅਦ ਇਹਨਾਂ ਨੇ ਪੁੱਛਿਆ ਕਿ ਗੁਰੂ ਨਾਨਕ ਦੀ ਗੱਦੀ ਤੇ ਕਿਹੜਾ ਗੁਰੂ ਸੁਭਾਏਮਾਨ ਹੈ? ਦੱਸਣ ਤੇ ਪਤਾ ਲੱਗਾ, ਪੁੱਛਣ ਤੇ ਪਤਾ ਲੱਗਾ ਕਿ ਨੌਵੀਂ ਜੋਤ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਉਹ ਸਿੱਖੀ ਦੇ ਸਿਧਾਂਤਾਂ ਦੇ ਨਾਲ ਗੁਰਸਿੱਖਾਂ ਨੂੰ ਜੋੜ ਰਹੇ ਨੇ। ਕਹਿੰਦੇ ਕਿੱਥੇ ਨੇ? ਕਹਿੰਦੇ ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਦੇ ਉੱਤੇ। ਇਹਨਾਂ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਨੂੰ ਕੀਤਾ ਸਿਜਦਾ, ਕਰਕੇ ਨਮਸਕਾਰ ਮਾਰਦੇ ਹੋਏ ਮੰਜ਼ਲਾਂ ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਪਹੁੰਚੇ ਨੇ। ਮੇਰੇ ਪਾਤਸ਼ਾਹ ਜਿਵੇਂ ਆਪ ਸਰਬੱਤ ਸੰਗਤਾਂ ਦੇਵਤਿਆਂ ਦੀ ਤਰ੍ਹਾਂ ਸਮਾਧੀਆਂ ਲਗਾ ਕੇ ਬੈਠੇ ਜੇ, ਐਵੇਂ ਸੰਗਤਾਂ ਬੈਠੀਆਂ ਸਨ। ਮੇਰਾ ਦੀਨ ਦੁਨੀ ਦਾ ਪਾਤਸ਼ਾਹ ਨੇਤਰ ਬੰਦ ਸਨ, ਉਹ ਸੱਚੇ ਪਰਵਰਦਗਾਰ ਦੇ ਨਾਲ ਇੱਕ ਮਿੱਕ ਹੋਏ ਪਏ ਸਨ। ਇਹ ਰੋਂਦੇ, ਇਹ ਕੁਰਲਾਉਂਦੇ, ਇਹ ਧਾਹੀਂ ਮਾਰਦੇ ਹੋਏ ਪੰਡਤ ਪਹੁੰਚੇ ਨੇ ਦਰਬਾਰ ਦੇ ਅੰਦਰ। ਇਹਨਾਂ ਨੇ ਸਿਜਦਾ ਕੀਤਾ ਹੈ। ਉਸ ਸਮੇਂ ਦੇ ਬਾਅਦ ਮੇਰੇ ਪਾਤਸ਼ਾਹ ਨੇ ਅੱਖਾਂ ਖੋਲ੍ਹੀਆਂ, ਰਹਿਮਤਾਂ ਭਰੀ ਨਜ਼ਰ ਇਹਨਾਂ ਤੇ ਸੁੱਟੀ ਹੈ। ਪੁੱਛਣ ਲੱਗੇ, ਭਾਈ ਤੁਸੀਂ ਕੌਣ ਲੋਕ ਹੋ, ਕਿੱਥੋਂ ਆਏ ਜੇ, ਕਿਸ ਕੰਮ ਲਈ ਆਏ ਜੇ, ਤੁਸੀਂ ਰੋਈ ਕਿਉਂ ਜਾ ਰਹੇ ਜੇ? ਮੁਖ ਦੇ ਵਿੱਚੋਂ ਬੋਲਦੇ ਨਹੀਂ। ਦਰਅਸਲ ਜਦੋਂ ਜ਼ਿਆਦਾ ਬੰਦਾ ਦੁਖੀ ਹੋ ਜਾਵੇ, ਉਹਦਾ ਵਿਰਾਗ ਦੇ ਨਾਲ ਜਿਹੜਾ ਗਲਾ ਹੈ ਉਹ ਭਰ ਜਾਂਦਾ ਹੈ। ਉਹ ਚਾਹਵੇ ਵੀ ਗੱਲ ਕਰਨੀ, ਪਰ ਗੱਲ ਕੰਠ ਤੇ ਆ ਕੇ ਰੁਕ ਜਾਇਆ ਕਰਦੀ ਹੈ। ਜਦੋਂ ਜ਼ਿਆਦਾ ਜ਼ੋਰ ਪਾਇਆ, ਹੁਣ ਪੰਡਿਤ ਕਿਰਪਾ ਰਾਮ ਉੱਠਦਾ ਹੈ, ਇਹ ਦੱਸਦਾ ਹੈ ਕਿ ਅਸੀਂ ਜੰਮੂ ਕਸ਼ਮੀਰ ਦੇ ਲੋਕ ਹਾਂ, ਹਿੰਦੂ ਲੋਕ ਹਾਂ। ਪਾ ਕੇ ਗਲ ਦੇ ਵਿੱਚ ਪੱਲਾ, ਸਾਰੇ ਸਰੀਰ ਦੀ ਤਾਕਤ ਇਕੱਠੀ ਕਰਕੇ ਬੜੀ ਧੀਮੀ ਜਿਹੀ ਆਵਾਜ਼ ਦੇ ਵਿੱਚ ਬੋਲਦਾ ਹੈ ਕਿ ਸਾਡਾ ਧਰਮ ਜਿਹੜਾ ਹੈ ਉਹ ਡੁੱਬ ਰਿਹਾ ਹੈ, ਅਸੀਂ ਇਸ ਨੂੰ ਪਾਰ ਲਾਉਣ ਦੇ ਵਾਸਤੇ ਤੁਹਾਡੇ ਕੋਲ ਬੇਨਤੀਆਂ ਕਰਨ ਦੇ ਵਾਸਤੇ ਆਏ ਹਾਂ। ਗੁਰੂ ਪਿਆਰੀ ਸਾਧ ਸੰਗਤ, ਮੇਰੇ ਪਾਤਸ਼ਾਹ ਗੰਭੀਰ ਸੋਚਣ ਦੇ ਵਿੱਚ ਪਹੁੰਚ ਗਏ, ਕਿਉਂਕਿ ਮਸਲਾ ਬੜਾ ਵੱਡਾ ਸੀ। ਅਜੇ ਸੋਚ ਹੀ ਰਹੇ ਸਨ, ਇੰਨੇ ਕੁ ਚਿਰ ਨੂੰ 8.75 ਸਾਲ ਦੀ ਉਮਰ ਬਾਈ ਸ਼ਹਿਨਸ਼ਾਹ ਗੋਬਿੰਦ ਰਾਏ ਆਪਣੇ ਹਾਣੀਆਂ ਦੇ ਨਾਲ ਖੇਡਦੇ ਖੇਡਦੇ ਆਏ ਨੇ ਬਾਹਰੋਂ, ਆਏ ਸਿੱਧੇ ਦਰਵਾਜ਼ੇ ਦੇ ਵਿੱਚੋਂ ਦੀ ਲੰਘ ਕੇ ਸਤਿਕਾਰਯੋਗ ਪਿਤਾ ਦੇ ਬੈਠੇ ਨੇ ਗੋਦੀ ਦੇ ਵਿੱਚ, ਪਾ ਕੇ ਗਲ ਨੂੰ ਬਾਹਾਂ ਉਹਨਾਂ ਦੁਖੀ ਲੋਕਾਂ ਦੇ ਬਾਰੇ ਕੁਝ ਇਹੋ ਪੁੱਛਦੇ।
ਬਾਪੂ ਏ ਰੋਵਣ ਵਾਲੇ ਕੌਣ ਦੁਖਿਆਰ ਨੇ? ਬਾਪੂ ਜੀ ਰੋਵਣ ਵਾਲੇ ਕੌਣ ਦੁਖਿਆਰ ਨੇ? ਪੁੱਛਦੇ ਨੇ ਗੋਬਿੰਦ ਰਾਏ ਗੁਰਾਂ ਤੋਂ, ਪੁੱਛਦੇ ਨੇ ਗੋਬਿੰਦ ਰਾਏ।
ਬਾਪੂ ਏ ਰੋਵਣ ਵਾਲੇ ਕੌਣ ਦੁਖਿਆਰ ਨੇ? ਪੁੱਛਦੇ ਨੇ ਗੋਬਿੰਦ ਰਾਏ ਗੁਰਾਂ ਤੋਂ, ਪੁੱਛਦੇ ਨੇ ਗੋਬਿੰਦ ਰਾਏ ਗੁਰਾਂ ਤੋਂ, ਪੁੱਛਦੇ ਨੇ ਗੋਬਿੰਦ ਰਾਏ।
ਬੋਲਦੇ ਗੋਬਿੰਦ ਰਾਏ ਬਾਪੂ ਕੋਲ ਆ ਕੇ ਤੇ,
ਗੋਦੀ ਵਿੱਚ ਬਹਿ ਕੇ ਪਿਆਰ ਨਾਲ ਬਾਹਾਂ ਗਲ ਪਾ ਕੇ ਤੇ,
ਕਰਕੇ ਤੇ ਪਿਆਰ ਬੋਲਦੇ ਨੌਵੇਂ ਅਵਤਾਰ ਨੂੰ, ਮੁਖੜੇ ਚੋਂ ਇੰਜ ਫਰਮਾਏ।
ਬਾਪੂ ਏ ਰੋਵਣ ਵਾਲੇ ਕੌਣ ਦੁਖਿਆਰ ਨੇ? ਪੁੱਛਦੇ ਨੇ ਗੋਬਿੰਦ ਰਾਏ ਗੁਰਾਂ ਤੋਂ, ਪੁੱਛਦੇ ਨੇ ਗੋਬਿੰਦ ਰਾਏ ਗੁਰਾਂ ਤੋਂ, ਪੁੱਛਦੇ ਨੇ ਗੋਬਿੰਦ ਰਾਏ।
ਇਤਨੇ ਜ਼ੁਲਮ ਕਮਾ ਕੇ ਕੀਤੇ ਮਦਹੋਸ਼ ਨੇ।
ਬੋਲਦੇ ਮੂੰਹੋਂ ਕੁਝ ਨਾ, ਕਾਹਤੋਂ ਖਾਮੋਸ਼ ਨੇ?
ਦੱਸਦੇ ਨਾ ਖੋਲ ਵਾਰਤਾ, ਕਾਹਤੋਂ ਚੁੱਪ ਧਾਰੀ ਐ? ਦੱਸਦੇ ਨਾ ਖੋਲ ਵਾਰਤਾ, ਕਾਹਤੋਂ ਚੁੱਪ ਧਾਰੀ ਐ? ਜਾਪਦੇ ਨੇ ਜ਼ੁਲਮ ਸਤਾਏ।
ਬਾਪੂ ਏ ਰੋਵਣ ਵਾਲੇ ਕੌਣ ਦੁਖਿਆਰ ਨੇ? ਪੁੱਛਦੇ ਨੇ ਗੋਬਿੰਦ ਰਾਏ ਗੁਰਾਂ ਤੋਂ, ਪੁੱਛਦੇ ਨੇ ਗੋਬਿੰਦ ਰਾਏ।
ਜਾਪੇ ਕੋਈ ਚੀਜ਼ ਇਹਨਾਂ ਦੀ ਕੀਮਤੀ ਖੁੱਸੀ ਏ, ਕਿਸਮਤ ਦੀ ਦੇਵੀ ਜਾਪੇ ਇਹਨਾਂ ਨਾਲ ਰੁੱਸੀ ਏ। ਜਾਪੇ ਕੋਈ ਚੀਜ਼ ਇਹਨਾਂ ਦੀ ਕੀਮਤੀ ਖੁੱਸੀ ਏ।
ਓ ਕਿਸਮਤ ਦੀ ਦੇਵੀ ਜਾਪੇ ਇਹਨਾਂ ਨਾਲ ਰੁੱਸੀ ਏ।
ਦੇ ਕਾਗਜ਼ ਜਾਪਣਾ ਕਿਸੇ ਦਰਵਾਣੇ ਨੇ, ਜ਼ੁਲਮਾਂ ਦੀ ਪਾਪਾਂ ਦੀ ਅੱਗ ਲਾ ਜਲਾਏ।
ਬਾਪੂ ਏ ਰੋਵਣ ਵਾਲੇ ਕੌਣ ਦੁਖਿਆਰ ਨੇ, ਪੁੱਛਦੇ ਨੇ ਗੋਬਿੰਦ ਰਾਏ ਗੁਰਾਂ ਤੋਂ, ਪੁੱਛਦੇ ਨੇ ਗੋਬਿੰਦ ਰਾਏ ਗੁਰਾਂ ਤੋਂ, ਪੁੱਛਦੇ ਨੇ ਗੋਬਿੰਦ ਰਾਏ।
ਤੁਸੀਂ ਕਿਉਂ ਸੋਚੀਂ ਪੈ ਗਏ, ਦੱਸੋ ਮਜਬੂਰੀਆਂ।
ਰੱਖ ਕੇ ਜੋ ਆਏ ਆਸਾਂ ਕਰ ਦਿਓ ਪੂਰੀਆਂ।
ਦੁੱਧ ਪੁੱਤ ਦੌਲਤ ਦਾ ਕੋਈ ਇਸ ਕਰ ਘਾਟਾ ਨਾ, ਦੁੱਧ ਪੁੱਤ ਦੌਲਤ ਦਾ ਕੋਈ ਇਸ ਕਰ ਘਾਟਾ ਨਾ, ਇੱਥੋਂ ਜਾਣ ਕੰਗਣ ਰਜਾਏ।
ਬਾਪੂ ਏ ਰੋਵਣ ਵਾਲੇ ਕੌਣ ਦੁਖਿਆਰ ਨੇ, ਪੁੱਛਦੇ ਨੇ ਗੋਬਿੰਦ ਰਾਏ ਗੁਰਾਂ ਤੋਂ, ਪੁੱਛਦੇ ਨੇ ਗੋਬਿੰਦ ਰਾਏ।
ਗੁਰਿਆ ਗੁਰਜੀਤ ਆਖਦਾ ਦੱਸਿਆ ਦਤਾਰ ਜੋ।
ਮੌਜੀ ਨੇ ਲਿਖਤੀ ਵਾਰਤਾ ਹੋਈ ਗੁਫ਼ਤਾਰ ਜੋ।
ਲਾਲਾਂ ਤੇ ਚਾਲਾਂ ਵਾਲੇ ਨਾਲ ਬਮਰਾ ਜੀ, ਜਸ ਪੈ ਸੰਗਤ ਵਿੱਚ ਗਾਏ।
ਬਾਪੂ ਏ ਰੋਵਣ ਵਾਲੇ ਕੌਣ ਦੁਖਿਆਰ ਨੇ, ਪੁੱਛਦੇ ਨੇ ਗੋਬਿੰਦ ਰਾਏ ਗੁਰਾਂ ਤੋਂ, ਪੁੱਛਦੇ ਨੇ ਗੋਬਿੰਦ ਰਾਏ ਗੁਰਾਂ ਤੋਂ, ਪੁੱਛਦੇ ਨੇ ਗੋਬਿੰਦ ਰਾਏ।
ਬੈਠੇ ਨੇ ਗੋਦੀ ਦੇ ਵਿੱਚ, ਪੁੱਛ ਰਹੇ ਨੇ, ਕਹਿੰਦੇ ਦਤਾਰ ਪਿਤਾ, ਇਹਨਾਂ ਦਾ ਧਰਮ ਜਿਹੜਾ ਹੈ, ਉਹ ਬਾਦਸ਼ਾਹ ਔਰੰਗਜ਼ੇਬ ਜਿਹੜਾ ਹੈ, ਉਹ ਇਹਨਾਂ ਨੂੰ ਧੱਕੇ ਨਾਲ ਹਿੰਦੂਆਂ ਤੋਂ ਮੁਸਲਮਾਨ ਬਣਾਉਂਦਾ ਹੈ, ਪਰ ਇਹ ਬਣਨਾ ਨਹੀਂ ਚਾਹੁੰਦੇ। ਮੇਰੇ ਪਾਤਸ਼ਾਹ ਕਹਿਣ ਲੱਗੇ, ਕਹਿੰਦੇ ਦੀਨ ਦੁਨੀ ਦਾ ਪਾਤਸ਼ਾਹ, ਕੋਈ ਦੁੱਖ ਹੋਵੇ, ਕੋਈ ਮੁਸੀਬਤ ਹੋਵੇ, ਉਹਦਾ ਕੋਈ ਹੱਲ ਹੁੰਦਾ ਹੈ, ਉਹਦਾ ਕੋਈ ਸੋਲੂਸ਼ਨ ਹੁੰਦਾ ਹੈ। ਮੇਰੇ ਪਾਤਸ਼ਾਹ ਕਹਿਣ ਲੱਗੇ, ਕਹਿੰਦੇ ਇੱਕ ਹੱਲ ਹੈ, ਜੇ ਕਿਤੇ ਇਹਨਾਂ ਦੀ ਥਾਂ ਤੇ ਕੋਈ ਆਪਣੇ ਆਪ ਨੂੰ ਮਹਾਤਮਾ, ਜਿਹਨੂੰ ਲੋਕ ਗੁਰੂ ਸਮਝਦੇ ਹੋਣ, ਬ੍ਰਹਮ ਗਿਆਨੀ, ਤੱਤਵੇਤਾ, ਧਰਮਾਤਮਾ, ਮਹਾਤਮਾ, ਗੁਰੂ ਪਿਆਰੀ ਸਾਧ ਸੰਗਤ, ਕਹਿੰਦੇ ਇਹਨਾਂ ਦੀ ਥਾਂ ਤੇ ਕੁਰਬਾਨੀ ਕਰੇ, ਫਿਰ ਇਹਨਾਂ ਦਾ ਧਰਮ ਬਚ ਸਕਦਾ ਹੈ। ਸ਼ਹਿਨਸ਼ਾਹ ਗੋਬਿੰਦ ਰਾਏ ਕਹਿਣ ਲੱਗੇ, ਕਹਿੰਦੇ ਪਿਤਾ ਜੀ, ਆਹ ਜਿਹੜੀਆਂ ਸ਼ਰਤਾਂ ਤੁਸੀਂ ਦੱਸ ਰਹੇ ਜੇ, ਇਹਨਾਂ ਦੇ ਵਿੱਚ ਪਰਪੱਕ, ਇਹਨਾਂ ਦੇ ਵਿੱਚ ਪਰਿਪੂਰਨ ਮੈਨੂੰ ਤਾਂ ਤੁਸੀਂ ਜਾਪਦੇ ਜੇ। ਕਹਿੰਦੇ ਜਾਓ, ਜਾ ਕੇ ਇਹਨਾਂ ਦੀ ਖਾਤਰ ਆਪਣਾ ਬਲੀਦਾਨ ਦਿਓ। ਹੁਣ ਮੇਰੇ ਪਾਤਸ਼ਾਹ ਕਹਿਣ ਲੱਗੇ, ਕਹਿੰਦੇ ਪੁੱਤਰਾ, ਜੇ ਮੈਂ ਬਲੀਦਾਨ ਦੇਣ ਚਲ ਗਿਆ ਤੇ ਤੇਰੀ ਮਾਂ ਸਿਰ ਤੋਂ ਨੰਗੀ ਹੋ ਜਾਵੇਗੀ। ਗੁਰੂ ਪਿਆਰੀ ਸਾਧ ਸੰਗਤ, ਮੈਨੂੰ ਸਾਹਿਬ ਦੀ ਗੱਲ ਤੋਂ ਯਾਦ ਆਈ ਕਿ ਮੇਰੇ ਸਾਹਿਬਾਂ ਨੇ ਆਖਿਆ ਸੀ ਕਿ ਜਿਹੜਾ ਪਤੀ ਪਰਮੇਸ਼ਰ ਹੈ, ਉਹ ਜਨਾਨੀ ਦਾ ਸਿਰ ਦਾ ਤਾਜ, ਉਹਦਾ ਸੁਹਾਗ ਹੋਇਆ ਕਰਦਾ ਹੈ। ਤੇ ਜਦੋਂ ਸਿਰ ਤੇ ਨਾ ਰਹੇ, ਫਿਰ ਉਹ ਸਿਰੋਂ ਨੰਗੀ ਹੋ ਜਾਂਦੀ। ਗੁਰੂ ਪਿਆਰੀ ਸਾਧ ਸੰਗਤ, ਅੱਜ ਬੜੇ ਦੁੱਖ ਦੇ ਨਾਲ ਕਹਿਣਾ ਪੈਂਦਾ ਹੈ ਕਿ ਜਿਹੜੀ ਪਿਛੇ ਸਮਾਂ ਹੁੰਦਾ ਸੀ, ਜਿਸ ਭੈਣ ਦਾ ਘਰ ਵਾਲਾ ਪੂਰਾ ਹੋ ਜਾਂਦਾ ਹੈ ਤੇ ਗੁਰੂ ਪਿਆਰੀ ਸਾਧ ਸੰਗਤ, ਉਹਨੇ ਵਾਲ ਖੁੱਲ੍ਹੇ ਛੱਡਣੇ, ਕਦੇ ਗੁੱਤ ਨਹੀਂ ਸੀ ਕੀਤੀ, ਚਿੱਟਾ ਲਿਬਾਸ ਉਸਨੇ ਪਾ ਲੈਣਾ। ਪਰ ਅੱਜ ਬੜੇ ਦੁੱਖ ਦੇ ਨਾਲ ਕਹਿਣਾ ਪੈਂਦਾ ਕਿ ਉਹ ਸਾਡੀਆਂ ਧੀਆਂ ਬੇਟੀਆਂ 15-15, 16-16 ਸਾਲ ਦੀਆਂ, ਅਜੇ ਸ਼ਾਦੀ ਵੀ ਉਹਨਾਂ ਦੀ ਨਹੀਂ ਹੋਈ, ਖੁੱਲ੍ਹੇ ਵਾਲ ਗਲਾਂ ਦੇ ਵਿੱਚ ਪਾ ਕੇ, ਗੁਰੂ ਪਿਆਰੀ ਸਾਧ ਸੰਗਤ, ਪਤਾ ਨਹੀਂ ਅਸੀਂ ਕੀ ਮਹਿਸੂਸ ਕਰਦੇ ਹਾਂ, ਕਿਉਂਕਿ ਮੇਰੇ ਪਾਤਸ਼ਾਹ ਨੇ ਤੇ ਕਿਹਾ ਕਿ ਪੁੱਤਰਾ, ਮੈਂ ਤੇ ਕੁਰਬਾਨੀ ਦੇ ਦੇਵਾਂਗਾ, ਪਰ ਤੇਰੀ ਮਾਂ ਸਿਰ ਤੋਂ ਨੰਗੀ ਹੋ ਜਾਵੇਗੀ। ਮੇਰਾ ਪਾਤਸ਼ਾਹ ਕਹਿਣ ਲੱਗਾ, ਕਹਿੰਦਾ ਪਾਤਸ਼ਾਹ, ਮੇਰੀ ਮਾਂ ਦੇ ਸਿਰ ਤੋਂ ਨੰਗੀ ਹੋਣ ਦੇ ਨਾਲ ਕੋਈ ਫਰਕ ਨਹੀਂ ਪੈਂਦਾ। ਜੇ ਹਜ਼ਾਰਾਂ ਮਾਵਾਂ ਸਿਰ ਤੋਂ ਨੰਗੀਆਂ ਹੋਣ ਤੋਂ ਬਚ ਜਾਣ, ਕਹਿੰਦੇ ਤੁਸੀਂ ਜਾ ਕੇ ਤੇ ਜਾ ਕੇ ਸ਼ਹੀਦੀ ਦੇ ਸਕਦੇ ਜੇ।
ਜੇ ਨਾ ਦਸਮੇਸ਼ ਪਿਤਾ, ਪਿਤਾ ਦਿੱਲੀ ਵਾਰ ਤੋਂ ਤੂੰ, ਤਿਲਕ ਜਨੇਊ ਦੱਸ ਕਿਸ ਨੇ ਬਚਾਉਣਾ ਸੀ? ਜੇ ਨਾ ਦਸਮੇਸ਼ ਪਿਤਾ ਵਾਰ ਤੋਂ ਦੁਲਾਰੇ ਚਾਰ, ਮਾਛੀਵਾੜੇ ਜੰਗਲ 'ਚ ਦੱਸ ਕਿੰਨੇ ਸੌਣਾ ਸੀ? ਜੇ ਨਾ ਦਸਮੇਸ਼ ਪਿਤਾ, ਸਾਜ ਤੋਂ ਪਿਆਰੇ ਪੰਜ, ਕੰਘਾ ਕੜਾ ਗਾਤਰਾ ਕਛਹਿਰਾ ਕਿੰਨੇ ਪਾਉਣਾ ਸੀ? ਮੰਦਰ ਸ਼ਿਵਾਲੇ ਗੁਰਧਾਮ ਨਾ ਨਜ਼ਰ ਆਉਂਦੇ, ਕਦੇ ਨਾ ਕਵੀਸ਼ਰਾ ਸਟੇਜਾਂ ਉੱਤੇ ਗਾਉਣਾ ਸੀ।
ਕਿਉਂਕਿ